ਚੁੱਗੀਟੀ ਰੇਲਵੇ ਪੁਲ ਖੁੱਲਿਆ, ਖੇਤਰ ਵਾਸੀਆਂ ਵਿੱਚ ਖੁਸ਼ੀ ਦੀ ਲਹਿਰ। ਕੋਟ ਰਾਮਦਾਸ ਆਬਾਦੀ ਦੇ ਲੋਕਾਂ ਨੂੰ ਮਿਲੀ ਭਾਰੀ ਜਾਮਾਂ ਤੋਂ ਰਾਹਤ। ਆਖਰ ਹਲਕਾ ਵਿਧਾਇਕ ਰਮਨ ਅਰੋੜਾ ਨੇ ਚੁੱਗੀਟੀ ਰੇਲਵੇ ਪੁਲ ਨੂੰ ਪੂਰੀ ਤਰ੍ਹਾਂ ਖੁਲਵਾ ਦਿੱਤਾ ਹੈ ਤੇ ਹੁਣ ਮੋਟਰਸਾਈਕਲ, ਸਕੂਟਰ, ਕਾਰ, ਜੀਪਾਂ ਤੇ ਹੋਰ ਛੋਟੇ ਵਹੀਕਲਾਂ ਦੀ ਆਵਾਜਾਈ ਨਿਰਵਿਘਨ ਸ਼ੁਰੂ ਹੋ ਗਈ ਹੈ। ਇਸ ਮੌਕੇ ਭਾਰੀ ਗਿਣਤੀ ਵਿੱਚ ਆਪ ਵਰਕਰ ਵੀ ਮੌਜੂਦ ਸਨ। ਕਈ ਵਰ੍ਹਿਆਂ ਤੋਂ ਲੋਕਾਂ ਦੀ ਚਿਰਾਕਣੀ ਮੰਗ ਸੀ, ਜਿਸ ਦਾ ਹੁਣ ਸਮਾਧਾਨ ਹੋਇਆ ਹੈ। ਕੋਟ ਰਾਮਦਾਸ ਆਬਾਦੀ ਦੇ ਲੋਕਾਂ ਨੂੰ ਲੱਗਦੇ ਭਾਰੀ ਜਾਮਾਂ ਤੋਂ ਰਾਹਤ ਮਿਲੀ ਹੈ ਤੇ ਲੋਕਾਂ ਸੁੱਖ ਦਾ ਸਾਹ ਲਿਆ ਹੈ। ਨੰਬਰਦਾਰ ਹਰੀਦਾਸ ਤੇ ਹੋਰ ਲੋਕਾਂ ਨੇ ਵੀ ਇਸ ਤੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ। ਆਪ ਦੇ ਯੂਥ ਆਗੂ ਪ੍ਰਵੀਨ ਪਹਿਲਵਾਨ ਤੇ ਹੋਰ ਖੇਤਰ ਵਾਸੀਆਂ ਦੀ Focus Punjabi ਨਾਲ ਗੱਲਬਾਤ ਵੀ ਸੁਣੋ। ਹਾਂਜੀ, ਬੜੀ ਖੁਸ਼ੀ ਦਾ ਮਾਹੌਲ ਹੈ, ਪੁਲ ਖੁੱਲ ਗਿਆ, ਗੱਡੀਆਂ ਆ ਜਾ ਰਹੀਆਂ, ਬੜੇ ਮੁਅੱਜ਼ਜ਼ ਸ਼ਖਸੀਅਤ ਤੇ ਬਿਰਾਜਮਾਨ ਹੈ। ਕੀ ਮੈਸੇਜ ਹੈ ਖੇਤਰ ਵਾਸੀਆਂ ਲਈ, ਕੀ ਕਹਿਣਾ ਚਾਹੋਗੇ? ਇਹ ਬਹੁਤ ਵੱਡੀ ਉਪਲਬਧੀ ਹੈ ਤੁਹਾਡੀ ਸਰਕਾਰ ਦੀ।
ਅੱਜ ਮਾਨਯੋਗ ਸਾਡੇ ਹਲਕਾ ਵਿਧਾਇਕ ਸ਼੍ਰੀ ਰਮਨ ਅਰੋੜਾ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਅੱਜ ਇਸ ਨੂੰ ਪੁਲ ਨੂੰ ਖੋਲ੍ਹਿਆ ਔਰ ਜਿੰਨੇ ਵੀ ਸਾਡੀਆਂ ਕਲੋਨੀਜ਼ ਨੇ, ਸਾਡੇ ਵਾਰਡ ਵਾਸੀ ਨੇ, ਆਲੇ ਦੁਆਲੇ ਦੇ ਵਾਰਡ ਦੇ ਨੇ ਸਾਰੇ, ਬਹੁਤ ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਆ ਲੋਕਾਂ ਦੇ ਵਿੱਚ, ਕਿਉਂਕਿ ਤਕਰੀਬਨ ਇਸ ਫਲਾਈਓਵਰ ਚੱਲਦੇ ਨੂੰ ਚਾਰ ਸਾਲ ਹੋ ਗਏ ਜੀ। ਚਾਰ ਸਾਲਾਂ ਬਾਅਦ ਆ ਜਿਹੜਾ ਇਹ ਪੁਲ ਨੂੰ ਖੋਲ੍ਹਿਆ ਗਿਆ, ਅੱਜ ਛੋਟੀਆਂ ਗੱਡੀਆਂ ਵਾਸਤੇ ਖੋਲ੍ਹਿਆ ਗਿਆ ਔਰ ਅੱਜ ਬਹੁਤ ਖੁਸ਼ੀ ਦੀ ਲਹਿਰ ਆ ਲੋਕਾਂ ਦੇ ਵਿੱਚ, ਕਿਉਂਕਿ ਜਦੋਂ ਕਿਤੇ ਅਸੀਂ ਜਾਣਾ ਹੁੰਦਾ ਸੀ ਐਮਰਜੈਂਸੀ ਵੀ ਸਾਡੇ ਲੋਕਾਂ ਨੇ ਤੇ ਬਹੁਤ ਦਿੱਕਤਾਂ ਦਾ ਪਰੇਸ਼ਾਨਾ ਕਰਨਾ ਪੈਂਦਾ ਸੀ। ਅੱਜ ਐਮਐਲਏ ਸਾਹਿਬ ਨੇ ਉਸ ਚੀਜ਼ ਤੋਂ ਨਿਜਾਤ ਦਵਾਈ ਹੈ ਜੀ।
ਅਨੁਭੂਤੀ ਕਿਸ ਤਰ੍ਹਾਂ ਖੁਸ਼ੀ ਅਨੁਭਵ ਹੋ ਰਹੀ ਹੈ, ਪੁਲ ਖੁੱਲਿਆ?
ਦੇਖੋ ਜੀ, ਇਹ ਜਿਹੜਾ ਪੁਲ ਹੈ ਤਿੰਨ ਚਾਰ ਸਾਲ ਤੋਂ ਚੱਲ ਰਿਹਾ ਸੀ, ਜਿਹੜਾ ਕਿ ਬਹੁਤ ਲੰਮੇਰਾ ਸਮਾਂ ਲੈ ਲਿਆ ਇਸਨੇ। ਆਲੇ ਦੁਆਲੇ ਦੀਆਂ ਜਿੰਨੀਆਂ ਵੀ ਲੋਕ ਹੈ, ਜਿੰਨੇ ਵੀ ਪਬਲਿਕ ਹੈ, ਜਿੰਨੀ ਸਾਰੀ ਬਹੁਤ ਇਸ ਚੀਜ਼ ਤੋਂ ਪਰੇਸ਼ਾਨ ਸੀ, ਕਿਉਂਕਿ ਇੱਥੇ ਇੱਕ ਆਬਾਦੀ ਵਿੱਚ ਜਿਹੜੀ ਸੜਕ ਜਾਂਦੀ ਉਹ ਬੜਾ ਛੋਟਾ ਜਿਹਾ ਸੰਘਰਾ ਜਿਹਾ ਰਸਤਾ ਹੈ, ਜਿਹਦੇ ਵਿੱਚ ਬੜੀ ਪਰੇਸ਼ਾਨੀ ਹੁੰਦੀ ਸੀ ਲੋਕਾਂ ਨੂੰ ਔਰ ਲੋਕ ਹਰ ਵੇਲੇ ਇਸ ਚੀਜ਼ ਦੇ ਉਤਾਵਲੇ ਸੀ ਵੀ ਕਿਹੜੇ ਵੇਲੇ ਪੁਲ ਖੁੱਲ੍ਹਿਆ ਜਾਵੇ। ਲੇਕਿਨ ਚਲੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਐਮਐਲਏ ਸਾਹਿਬ ਆਏ ਆ, ਉਹਨਾਂ ਨੇ ਇਸ ਗੱਲ ਦੀ ਸਾਰਿਆਂ ਦੀ ਇਹ ਗੱਲ ਸੁਣੀ ਹੈ ਤੇ ਇਹ ਆਪਣਾ ਪੁਲ ਦੀ ਮਤਲਬ ਕਿ ਉਹਨਾਂ ਨੇ ਸ਼ੁਰੂਆਤ ਕਰਕੇ ਤਾਂ ਉਹਨਾਂ ਨੇ ਛੋਟੇ ਫੋਰ ਵੀਲਰ ਜਿਹੜੇ ਕਾਰ ਤੱਕ ਬਸ ਛੋਟੇ ਜਿਹੜੇ ਕੱਦ ਦੇ ਹੈ ਉਹਨਾਂ ਨੂੰ ਮਤਲਬ ਕਿ ਇਜਾਜ਼ਤ ਦਿੱਤੀ ਹੈ, ਬੜਾ ਵਧੀਆ ਕੀਤਾ।
ਤਕਰੀਬਨ ਵੀਹ ਸਾਲਾਂ ਤੋਂ ਇੱਥੇ ਕੂੜੇ ਦੇ ਢੇਰ ਲੱਗੇ ਸੀਗੇ, ਜਿਹੜਾ ਡੰਪ ਬਣ ਚੁੱਕਾ ਸੀਗਾ, ਗੰਦਗੀ ਦੇ ਢੇਰ ਏਡੇ ਏਡੇ ਲੱਗੇ, ਪਿਛਲੀਆਂ ਸਰਕਾਰਾਂ ਦੀ ਜਿਹੜੀ ਇਹ ਦੇਣ ਸੀ ਔਰ ਸਾਡੇ ਹਲਕਾ ਵਿਧਾਇਕ ਜੀ ਨੇ ਇਸ ਜਿਹੜੀ ਆ ਨਿਜਾਤ ਦਵਾਈ ਆ। ਇੰਨੀ ਗੰਦਗੀ ਸੀ, ਇੰਨੇ ਏਡੇ ਏਡੇ ਵੱਡੇ ਢੇਰ ਲੱਗੇ ਹੋਏ ਸੀ, ਰੋਜ਼ ਰੋਜ਼ਾਨਾ ਐਕਸੀਡੈਂਟ ਹੁੰਦੇ ਸੀ, ਕਿਉਂਕਿ ਜਦੋਂ ਕਿਤੇ ਬਾਰਿਸ਼ ਹੋ ਜਾਂਦੀ ਸੀ ਲੋਕਾਂ ਦੇ ਸੱਟਾਂ ਪੇਟਾਂ ਲੱਗਦੀਆਂ ਸੀਗੀਆਂ। ਸਾਨੂੰ ਉਸ ਤੋਂ ਵੀ ਵਿਧਾਇਕ ਸਾਹਿਬ ਨੇ ਨਿਜਾਤ ਦਵਾ ਕੇ ਹੁਣ ਉੱਥੇ ਇੱਕ ਪਾਰਕ ਬਣਨ ਜਾ ਰਿਹਾ ਜੀ ਲੋਕਾਂ ਵਾਸਤੇ, ਕਿ ਸਾਡੇ ਆਮ ਲੋਕ, ਸਾਡੇ ਸਾਰੇ ਭਾਈਚਾਰਕ ਲੋਕ ਉੱਥੇ ਸੈਰ ਕਰ ਸਕਣਗੇ।
ਖੇਤਰ ਵਿੱਚ ਬੜੇ ਲੋਕਾਂ ਦਾ ਤੁਹਾਡੇ ਨਾਲ ਪਿਆਰ ਹੈ, ਲੋਕ ਤੁਹਾਡੇ ਕੰਮਾਂ ਤੋਂ ਵੀ ਪ੍ਰਭਾਵਿਤ ਹੈ। ਇਹ ਬਦਸਤੂਰ ਜਿਹੜੀ ਸੇਵਾ ਤੁਸੀਂ ਕਰ ਰਹੇ ਹੋ, ਜਾਰੀ ਰਹੇਗੀ?
ਦੇਖੋ ਜੀ, ਸਾਡਾ ਫਰਜ਼ ਬਣਦਾ ਕਿ ਆਪਣੇ ਲੋਕਾਂ ਦੀ ਇਸ ਦਿਨ ਸੇਵਾ ਕਰੀਏ, ਕਿਉਂਕਿ ਇਹਨਾਂ ਦੀ ਬਦੌਲਤ ਹੀ ਅਸੀਂ ਸੇਵਾ ਕਰ ਪਾ ਰਹੇ ਹਾਂ ਔਰ ਸਾਡਾ ਫਰਜ਼ ਬਣਦਾ ਅਸੀਂ ਚੌਵੀ ਘੰਟੇ ਆਪਣੇ ਲੋਕਾਂ ਲਈ ਹਮੇਸ਼ਾ ਡਟ ਕੇ ਖੜ੍ਹੇ ਹਾਂ ਜੀ।
ਬਹੁਤ ਬਹੁਤ।